ਜਿਹੜੀ ਨੋਤੀ ਸਰਕਾਰ ਦੀ ਖੇਡ ਸੀ ਕਿ ਨਾ ਸੰਯੁਕਤ ਮੋਰਚੇ ਨੂੰ ਮਚਸਨ ਲਾ ਰਿਆ ਸੰਯੁਕਤ ਮੋਰਚੇ ਨੂੰ ਪਾਰ ਕੇ ਖੰਡਿਆਤਾ ਸੰਯੁਕਤ ਮੋਰਚੇ ਦੇ ਅੰਦੋਲੇ ਨੂੰ ਫੇਲ ਕਰਤਾ ਅੱਜ ਅਸੀਂ ਤੁਹਾਨੂੰ ਖੁਮਰਾਣੇ ਦੀ ਮੰਡੀ ਤੋਂ ਦੱਸਦੇ ਹਾਂ ਕਿ ਆਪੇ ਦੇਖ ਲੈ ਕਿ ਸੰਯੁਕਤ ਮੋਰਚਾ ਜਿਉਂਦਾ ਹੈ ਕਿ ਪਿਛਲੇ ਸਾਹ ਲੈ ਰਿਹਾ ਹੈ ਅਸੀਂ ਆਏ ਆ ਸਮਨਾਲੇ ਇਹ ਗੱਲ ਰਸੰਦੀ ਗੱਤਰ ਜੇ ਅਸੀਂ ਹੈਗੇ ਆ ਅਸੀਂ ਮੈਦਾਨ ਚ ਸੰਜੁਗਤ ਮੋਰਚਾ ਚੜ੍ਹਦੀ ਕਲਾ ਚ ਹੌਸਲੇ ਬਰੰਦ ਚ ਅਗਲੇ ਤੇਰੇ ਕਿਸੇ ਹਮਲੇ ਦੀ ਕਾਇਦੀ ਦਾ ਮੋਰਨਾ ਜਵਾਬ ਦੇਣ ਦੇ ਰੋਚ ਅਸੀਂ ਹਰ ਪੀੜਤ ਲੋਕਾਂ ਦਾ ਇਮਾਨਦਾਰੀ ਰਵਾਂਗੇ ਅਸੀਂ ਨਰਮੇ ਆਇਆ ਤੁਸਲੇ ਤੇ ਵੀ ਰਵਾਂਗੇ ਅਸੀਂ ਜਿਹੜੀ ਸਹਿਕਾਰੀ ਸਭਾ ਦੀਆਂ ਸਮੱਸਿਆਵਾਂ ਨੇ ਉਹਨਾਂ ਤੇ ਵੀ ਗੱਲ ਕਰਾਂਗੇ ਜਿਵੇਂ ਇਹ ਸਾਥੀ ਨੂੰ ਸਨਮਾਨ ਦਿੱਤਾ ਹੈ ਇਹਦੇ ਕੋਲੇ ਬੰਬ ਨਹੀਂ ਸੀ ਨਾ ਇਹਦੇ ਕੋਲੇ ਤੋਪਾਂ ਸੀ ਇਹ ਬੰਦੇ ਨਾਲ ਲੜਵਾ ਬੰਦੇ ਨਹੀਂ ਐ ਇਹਨੇ ਆਪਣੀਆਂ ਭਾਵਨਾਵਾਂ ਜਗਤ ਕੀਤੀਆਂ ਸੀ ਉਹ ਭਾਵਨਾਵਾਂ ਸਾਡੀਆਂ ਸਾਰਿਆਂ ਦੀਆਂ ਨੇ ਉਹ ਸਾਡੇ ਛੁੱਲਿਆਂ ਦੀਆਂ ਨੇ ਉਹ ਸਾਡੇ ਬੱਚਿਆਂ ਦੇ ਭੁੱਖੀਆਂ ਨੇ ਸਮਰਾਣੇ ਦੀ ਜਿੱਤ ਰੈਲੀ ਦੇ ਵਿੱਚ ਪਹੁੰਚੇ ਇੱਕ ਸਾਨ ਭਰਾਓ ਅਸੀਂ ਬਹੁਤ ਦਾਅਵੇ ਨਾਲ ਕਹਿ ਸਕਦੇ ਆ ਕਿ ਲੈਣ ਪੁਰਗ ਪਾਲਸੀ ਵਾਸਤੇ ਅਸੀਂ ਸਰਕਾਰ ਨੂੰ ਮਜਬੂਰ ਕੀਤਾ ਹੈ ਭਾਵੇਂ ਉਹ ਅਣ ਮੰਨੇ ਦਿਨ ਨਾਲ ਅੰਦਰ ਉਹ ਇਹ ਨਹੀਂ ਪ੍ਰਮਾਨ ਉਹਨਾਂ ਨੂੰ ਇਸ ਕਰਕੇ ਇਹ ਗੱਲ ਨਾਲ ਹੁਪਨੇ ਜਾਣਾ ਚਾਹੀਦਾ ਕਿ ਅਸੀਂ ਨੈਣਪੁਰ ਦੀ ਪਾਲਸੀ ਨੂੰ ਵਾਪਸ ਕਰਾ ਕੇ ਜਿੱਤ ਗਏ ਆ ਇਹ ਨੂੰ ਉਸੇ ਤਰ੍ਹਾਂ ਲੜਾ ਚਾਹੀਦਾ ਜਿਵੇਂ ਬਹੁਤੀ ਦੇ ਤਿੰਨ ਕਾਨੂੰਨ ਵੇਲੇ ਕਿਹਾ ਸੀ ਮੈਂ ਸਾਨੂੰ ਸਮਝਾ ਨਹੀਂ ਸਕਿਆ ਇਹੀ ਗੱਲ ਮਤਲਬ ਇਹ ਬਣਦਾ ਕਿ ਉਹ ਸਾਨੂੰ ਸਮਝਾ ਨਹੀਂ ਸਕੇ ਨੈਣਪੁਰ ਦੀ ਪਾਲਸੀ ਗਲਤ ਰਹੀ ਸੀ ਛੋੜੇ ਸਮਝ ਨਹੀਂ ਆ ਪਹਿਲੀ ਗੱਲ ਤਾਂ ਇਹ ਕਿ ਜਿਹੜੀ ਇਹ ਲੈਂਡ ਪੂਰਨ ਪਾਲਸੀ ਲੈ ਕੇ ਆਏ ਹੈ ਭੂਮੀ ਗ੍ਰਹਣ ਐਕਟ 2013 ਦੇ ਬਕਾਇਵਕ ਭੂਮੀ ਗ੍ਰਹਣ ਤੇ ਮੁਲਕਸੀਬਾ ਕਾਨੂੰਨ 2013 ਇਸ ਕਰਦੀ ਆਗਿਆ ਨਹੀਂ ਦਿੰਦਾ ਕਿ ਇਸ ਕਾਨੂੰਨ ਦੇ ਤਹਿਤ ਇਸ ਤਰੀਕੇ ਨਾਲ ਕੋਈ ਲੈਂਡ ਪੂਰਨ ਪਾਲਸੀ ਲੋਕਾਂ 'ਚ ਲਾਗੂ ਕੀਤੀ ਜਾਵੇ ਲੋਕਾਂ ਦੇ ਵਸੇਬੇ ਤੋਂ ਪੁੱਛੇ ਤੋਂ ਬਗੈਰ ਉਹਦੇ ਨਾਲ ਸੰਬੰਧਿਤ ਲੋਕਾਂ ਨੂੰ ਵਿਸ਼ਵਾਸ ਚ ਲੈ ਤੋਂ ਬਗੈਰ ਇਹ ਦੇਖੇ ਤੋਂ ਬਗੈਰ ਕਿ ਜ਼ਮੀਨ ਕਿੰਨੀਆਂ ਫਸਲਾਂ ਦੇਣ ਵਾਲੀ ਹੈ ਇਹ ਦੇਖੇ ਤੋਂ ਬਹਿਰ ਕਿ ਲੋਕਾਂ ਨੂੰ ਮੁੜ ਕੇ ਬਸਾਣਾ ਦਾ ਕਿੱਥੇ ਇਹ ਸਾਰੀਆਂ ਸ਼ਰਤਾਂ ਪਾਸੇ ਰੱਖ ਕੇ ਕਾਲੀ ਵਿੱਚ ਲਿਆ ਲੈ ਕਿ ਫੈਸਲਾ ਸੀ ਜਿਹੜੇ ਤਾਂ ਅਸੀਂ ਦਾਅਵੇ ਨਾਲ ਕਹਿੰਦੇ ਸੀ ਵੀ ਇਹ ਸਰਕਾਰ ਸਾਡੇ ਉਰੇ ਖੜ ਨਹੀਂ ਸਕਦੀ ਕੀ ਸਰਕਾਰ ਖੜੀ ਬੜ ਸਵਾਲ ਸਮਝ ਰਹੇ ਹੈ ਕਿ ਨਾ ਪੂਰੀ ਪਾਲਸੀ ਹੈ ਕੀ ਚੀਜ਼ ਜਿਹੜੀ ਲੈਨ ਪੂਰੀ ਪਾਲਸੀ ਹੈ ਇਹ ਭਾਵੇਂ ਜਿਹੜੀਆਂ ਸੰਸਾਰ ਦੀਆਂ ਵੱਡੀਆਂ ਬਹੁ ਰਾਸੀ ਕੰਪਨੀਆਂ ਨੇ ਉਹਨਾਂ ਦੇ ਮੰਡੀ ਕਰਨ ਵਾਸਤੇ ਇਸ ਮਾਂਚ ਚ ਸਾਡੀ ਰੋਣਾ ਉਨਾ ਵਾਸਤੇ ਇੱਕ ਪਲੇਟ ਪ੍ਰਪ ਤਿਆਰ ਕਰਨ ਦੀ ਲੋੜ ਹੈ ਉਹਨਾਂ ਦੇ ਵਾਸਤੇ ਵੱਡੇ-ਬੜੇ ਕਦਮ ਵਾਸਤੇ ਸਟੋਰ ਕਰਨ ਵਾਸਤੇ ਮਾਲ ਤਿਆਰ ਕਰਨ ਦੀ ਡੰਗ ਵਾਸਤੇ ਲੋੜ ਹੈ ਛੋਟਿਕ ਮਾਲ ਬਣਾਉਣ ਦੀ ਲੋੜ ਹੈ ਤੇ ਇਸੇ ਤਰ੍ਹਾਂ ਦੀ ਭਾਰਤ ਮਾਲਾ ਪੱਜਤ ਦੀਆਂ ਜਿਹੜੀਆਂ ਸੜਕਾਂ ਕੱਢੀਆਂ ਨੇ ਉਸੇ ਪਾਲਸੀ ਦਾ ਹਿੱਸਾ ਹੈ ਇਹ ਕਹ ਕੇ ਕਿ ਲੈਂਡ ਪੂਰੇ ਤਹਿਤ ਨਾ ਸਰਕਾਰ ਦਾ ਕੋਈ ਪੈਸਾ ਲੱਗਦਾ ਆ ਜਮੀਨਾ ਕਲਜੇ ਚ ਕਰ ਲੋ ਕੋਈ ਪੈਸਾ ਦੇਣਾ ਨਹੀਂ ਸਿਰਫ ਲੋਕਾਂ ਦੇ ਉੱਪਰ ਵਰਵਾ ਕੇ ਲੈਂਡ ਵੈਕ ਬਣਾ ਲਓ ਜਦੋਂ ਵੀ ਕਿਸੇ ਕੰਪਨੀ ਨੇ ਕੋਈ ਪਲਾਂਟ ਲਾਉਣਾ ਕੋਈ ਫੈਕਟਰੀ ਲਾਉਣੀ ਹੈ ਤਾਂ ਉਹਨਾਂ ਨੂੰ ਦਿੱਤੀ ਜਾਵੇ ਜਿਹੜਾ 4 ਜੂਨ 2025 ਦਾ ਇੱਕ ਸਰਪੂਰਾ ਸਰਕਾਰ ਦਾ ਖੱਡਿਆ ਹੋਇਆ ਉਹਨੇ ਚ ਲਿਖਿਆ ਇਹਨਾਂ ਨੇ ਕਿ ਲਾਲ ਪੁਨਗ ਤਹਿਤ ਲਈ ਹੋਈ ਜ਼ਮੀਨ ਕਿਸੇ ਵੀ ਮਕਸਦ ਵਾਸਤੇ ਵਰਤੀ ਜਾ ਸਕਦੀ ਹੈ ਚਾਹੇ ਉਹਦੇ ਚ ਡੰਪਿੰਗ ਵੀ ਲਾ ਲਓ ਚਾਹੇ ਉਹਦੇ ਚ ਇੰਡਸਟਰੀਆਂ ਲਾ ਲਓ ਚਾਹੇ ਕਲੋਨੀਆਂ ਬਣਾਉਣ ਉਹਦਾ ਮਤਲਬ ਇਹ ਬਣਿਆ ਕਿ ਇਹ ਬਾਹਰੀਆਂ ਕੰਪਨੀਆਂ ਦੀ ਪੂੰਜੀ ਲਵਾ ਕੇ ਇੱਥੇ ਆਪਦੇ ਅੱਡੇ ਕੰਮ ਕਰਨਾ ਚਾਹੁੰਦੀਆਂ ਇਹਦੇ ਨਾਲ ਸਭ ਨੂੰ ਸਾਰਿਆਂ ਨਾਲ ਜਿੰਨੇ ਤੁਸੀਂ ਅੱਜ ਬੈਠੇ ਹੋ ਜਿੰਨੇ ਸਾਨੂੰ ਸੁਣਦੇ ਹੋ ਤੁਨੂ ਸਾਰਿਆਂ ਨੂੰ ਇੱਕ ਸੰਬੋਧਨ ਹੋ ਕੇ ਕਹਿੰਨੇ ਆ ਜੇ ਇਸ ਗੱਲ ਨੂੰ ਹੱਪਣਾ ਜਾਇਓ ਜੇ ਸਾਡੀਆਂ ਜ਼ਮੀਨਾਂ ਸ਼ਹਿਰਾਂ ਤੋਂ ਦੂਰ ਨੇ ਛੜਕਾ ਤੋਂ ਦੂਰ ਨੇ ਇਹਨਾਂ ਵਾਸਤੇ ਕੋਈ ਖਤਰਾ ਨਹੀਂ ਹੈ ਸਾਰੀਆਂ ਪੰਜਾਬੂ ਜ਼ਮੀਨਾਂ ਪੂਰੇ ਪਾਰਤ ਦੇ ਉੱਤਰੀ ਭਾਰਤ ਦੀਆਂ ਕਾਰਪੋਰੇਟ ਕੰਪਨੀਆਂ ਆਪਦੇ ਕੰਮ ਦੇ ਚਲਣਾ ਚਾਹੁੰਦੀਆਂ ਨੇ ਜਿਹਦੇ ਬਾਰੇ ਤੁਸੀਂ ਪੜਿਆ ਕਾਰਗਿਲ ਵਾਰੇ ਗੁੱਗਾ ਵਾਰੇ ਤੇ ਦੋ ਹੋਰ ਵੱਡੀਆਂ ਉਹਨਾਂ ਦੇ ਨਾਲ ਕੰਪਨੀਆਂ ਨੇ ਕਿ ਚਾਰ ਕੰਪਨੀਆਂ ਨੇ ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਚਾਹੇ ਸੂਬੇ ਦੀ ਹੈ ਚਾਹੇ ਕੇਂਦਰ ਦੀ ਹੈ ਨੀਤੀਆਂ ਤੇ ਨੀਤੀਆਂ ਆਰਥਿਕ ਨੀਤੀਆਂ ਤੇ ਇਹਨਾਂ ਦਾ ਕੋਈ ਬਕਰੀਵਾਂ ਨਹੀਂ ਇਹਨਾਂ ਦਾ ਰੌਲਾ ਕੁਰਸੀਆਂ ਦਾ ਰੌਲਾ ਕੁਰਸੀਆਂ ਦੇ ਰੌਲੇ ਤੇ ਜਿੱਦ ਇੱਕ ਸਾਥੀ ਕਹਿੰ ਗਿਆ ਕਿ ਅਸੀਂ 86 ਪਾਰਟੀ ਆ ਦੀ ਬੀਟਿੰਗ ਸਦੀ ਸ਼ਾਇਦ ਉਹਦੇ ਕਰਕੇ ਇਹ ਨੈਣਪੁਰਖ ਪਾਲਸੀ ਵਾਪਸ ਹੋ ਗਈ ਨਹੀਂ ਭਰਾਓ ਉਹ ਇਹ ਪਾਲਸੀ ਦੇ ਨਾਲ ਸਹਿਮਤ ਨੇ ਉਹੀ ਕალიਰਾ ਜਿਹੜਾ ਉਸ ਬੀਟਿੰਗ 'ਚ ਬੈਠਾ ਸੀ ਉਹ ਲੈਨਕੁਨਕ ਪਾਲ ਸੀ 2008 ਦੇ ਵਿੱਚ ਲੈ ਕੇ ਆਇਆ ਹੈ ਇਹ ਹੀ ਕਾਂਗਰਸ ਪਾਰਟੀ ਜਿਹੜੀ ਉਹ ਮੀਟਿੰਗ ਦੇ ਵਿੱਚ ਸੀ ਉਹਦੇ ਤੁਲੀ ਸਾਬ ਕੰਨਵੇ ਦੇ ਵਿੱਚ ਨਮਯਾਰਤ ਕ੍ਰਿਤੀਆਂ ਦੇ ਦਸਤਕੀਤੇ ਨੇ ਤੇ ਉਹਨਾਂ ਚਰੀ ਆਪਣੇ ਤੋਂ ਦੂਰ ਆਪਣੇ ਵੱਲੋਂ ਹੁੰਦੇ ਨੇ ਜਦੋਂ ਇਹ ਕੁਰਸੀ ਤੋਂ ਦੂਰ ਹੁੰਦੇ ਨੇ ਇਹ ਮੰਨ ਚਾ ਕਦੇ ਵੀ ਉਹਨਾਂ ਨਾਲ ਸਾਧਾਰੀ ਹੋ ਸਕਦਾ ਦਿੱਲੀ ਮੋਰਚਾ ਜਿੱਤ ਤੋਂ ਬਾਅਦ ਜਦੋਂ ਲੈਂਡ ਪੁਲ ਰੁਪਾਲ ਸੀ ਬਖਸ ਹੋਈ ਹੈ ਸਾਨੂੰ ਪ੍ਰੈਸ ਵਾਲਿਆਂ ਦਾ ਸਵਾਲ ਆਇਆ ਕਿ ਬਧਾਈਆਂ ਪ੍ਰਧਾਨ ਜੀ ਸੰਜਗਤ ਮੋਰਚੇ ਦੀ ਦੂਜੀ ਵੱਡੀ ਜਿੱਤ ਦੂਜੀ ਵੱਡੀ ਜਿੱਤ ਸੰਜਗਤ ਮੋਰਚੇ ਦੀ ਐਸੇ ਕਾਰਨ ਕਰਕੇ ਹੋਈ ਹੈ ਕਿ ਅਸੀਂ ਬੁੱਧੇ ਦੀ ਪਛਾਣ ਕੀਤੀ ਹੈ ਸਰਕਾਰ ਦੀ ਹਾਲਤ ਦੇਖੀ ਹੈ ਆਪਦੀ ਹਾਲਤ ਦੇਖੀ ਐ ਲੈ ਫੈਸਲਾ ਕੀਤਾ ਐ ਉਥੋਂ ਤੱਕ ਜਾਣ ਦਾ ਫੈਸਲਾ ਕੀਤਾ ਐ ਕਿ ਬੁਰੇ ਦੇ ਮਾਰ ਤੱਕ ਜਾਵਾਂਗੇ ਜਮੀਨਾਤ ਬੜ ਨਹੀਂ ਦਿੱਤੇ ਜਿਵੇਂ ਇਹ ਸਾਥੀ ਨੂੰ ਸਨਮਾਨਤ ਕੀਤਾ ਐ ਇਹਦੇ ਕੋਲੇ ਬੰਬ ਨਹੀਂ ਸੀ ਨਾ ਇਹਦੇ ਕੋਲੇ ਤੋਪਾਂ ਸੀ ਕਿ ਬੰਦੇ ਮਾਰਨ ਵਾਲਾ ਬੰਦਾ ਨਹੀਂ ਐ ਇਹਨੇ ਆਪਣੀਆਂ ਭਾਵਨਾ ਜਾਗਰਤ ਕੀਤੀਆਂ ਸੀ ਉਹ ਭਾਵਨਾ ਸਾਡੀਆਂ ਸਾਰਿਆਂ ਦੀਆਂ ਨੇ ਉਹ ਸਾਡੇ ਚੁੱਲਿਆਂ ਜੀਆਂ ਨੇ ਉਹ ਸਾਡੇ ਬੱਚਿਆਂ ਦੇ ਭੇਖੜੀਆਂ ਨੇ ਉਹ ਸਾਡੀ ਪ੍ਰਾਸਤਰਾ ਜੁੜੀਆਂ ਹੋ ਜਾਂਦੇ ਇਸ ਕਰਕੇ ਇਹ ਗੱਲ ਕਦੇ ਪ੍ਰਵਾਨ ਨਹੀਂ ਹੋਣੀ ਕਿ ਕੋਈ ਹਕੂਮਤ ਸਾਡੇ ਚੁੱਲਿਆਂ 'ਤੇ ਪਵੇ ਇਹ ਗੱਲ ਭਰਾਵੋ ਸੁਣੋ ਸਾਹਿਬ ਹੈ ਜਦੋਂ ਅਸੀਂ ਕਹਿੰਦੇ ਸੀ ਕਿ ਤਿੰਨ ਕਾਨੂੰਨ ਮੋਦੀ ਨਹੀਂ ਜਾਂਦੇ ਇਹਦੇ ਪਿਛਲੇ ਪਾਸੇ ਕੋਈ ਬੱਠਾ ਹੈ ਐਸੀ ਤਰ੍ਹਾਂ ਆਪਰੇ ધ્યાન ਪੜਾ ਲੇ ਤੁਸੀਂ ਕੇ ਰੂਸ ਤੋਂ ਤੇਲ ਬੰਦ ਕਰ ਦਿਓ ਛੇਤੀ ਤੋਂ ਸਭ ਸੇਫੀ ਕੱਢ ਦਿਓ ਮਾਲ ਪੜਾ ਕਰਨਾ ਬੰਦ ਕਰ ਦਿਓ ਐਨਐਸਐਫੀ ਬੰਦ ਕਰ ਦਿਓ ਵਿੱਦਿਆ ਦਾ ਨੀਤੀਕਰਨ ਕਰ ਦਿਓ ਬਿਜਲੀ ਬੋਰਡ ਪ੍ਰਾਈਵੇਟ ਕਰ ਦਿਓ 에어ਪੋਰਟ ਦੀ ਜ਼ਿਗਨਾ ਤੱਕ ਦੇ ਦਿਓ ਕੋਲੇ ਦੀਆਂ ਖਾਂਡਾਂ ਆਪਣਾ ਨੂੰ ਦੇ ਦਿਓ ਇਹ ਸਾਰਾ ਕੁਸ਼ਾ ਉਹਨਾਂ ਦੇ ਆਰਥਿਕ ਨੀਤੀਆਂ ਦਾ ਸਿੱਟਾ ਹੈ ਇਹ ਸਾਰਾ ਕੁਝ ਉਹ ਸਾਰੇ ਲੋਕਾਂ ਨੇ ਲਾਗੂ ਕੀਤੀਆਂ ਨੀਤੀਆਂ ਨੇ ਜਿਸੇ ਤਰ੍ਹਾਂ ਦਾ ਰਹੀ ਹੈ ਕਿ ਟੈਕਸ ਤੋਂ ਮੁਕਤ ਦੀ ਗੱਲ ਜਿਹੜਾ ਮੋਦੀ ਚ ਇਹਦੇ ਨਰਮੇ ਤੇ ਹਟਾ ਕੇ ਗਿਆ ਟੈਕਸ ਉਹ ਗੱਲ ਦੀ ਗੱਲ ਆ ਰਹੀ ਹੈ ਇਸੇ ਤਰ੍ਹਾਂ ਕੜਕ ਤੋਂ ਵੀ ਚੱਕਣਾ ਟੈਕਸ ਇਹ ਦੁੱਧ ਤੋਂ ਵੀ ਚੱਕਣਾ ਸੋਇਆ ਬੀਨ ਤੋਂ ਵੀ ਚੱਕਣਾ ਮੱਕੀ ਤੋਂ ਵੀ ਚੱਕਣਾ ਇਹ ਸਾਰੀਆਂ ਚੀਜ਼ਾਂ ਦਾ ਲੈ ਕੇ ਆਣੀਆਂ ਨੇ ਕਿਉਂਕਿ ਜਿਹੜੀ ਸਾਡੀ ਸਰਕਾਰ ਹੈ ਉਹ ਪੂੰਜੀਵਾਦ ਦੇਸ਼ ਨੇ ਜਿਹੜੇ ਸ਼ਰਮਾਇਦਰ ਵਰਗ ਉਹਨਾਂ ਦੇ ਥਲੇ ਲਾ ਕੇ ਚੱਲਦੀ ਹੈ ਉਹਨਾਂ ਦੇ ਸਮਝੌਤਿਆਂ ਨੂੰ ਪਰਵਾਣ ਕਰਦੀ ਹੈ ਜਿਹੜੀ ਦੇਸ਼ ਮੁਕੀ ਦਾ ਖਤਰਾ ਬੜੇ ਹੋਏ ਜੀ ਇਸ ਕਰਕੇ ਲੋਰ ਇਸ ਕਰਦੀ ਹੈ ਕਿ ਅਸੀਂ ਆਏ ਹਾਂ ਸਮਨਾਲੇ ਕੇ ਗੱਲ ਰਚਦੀ ਘਾਤਰ ਕੇ ਅਸੀਂ ਹੈਗੇ ਆ ਅਸੀਂ ਮੈਦਾਨ ਚ ਆਗਮਨ ਤਮਨ ਸਾਹਿਬ ਜਿਹੜੀ ਮੌਤੀ ਸਰਕਾਰ ਦੀ ਖੇਡ ਸੀ ਕੇ ਮੈਂ ਸੰਯੁਕਤ ਮੋਰਚੇ ਨੂੰ ਵਿੱਚ ਸਨ ਲਾ ਰਿਹਾ ਸੰਯੁਕਤ ਮੋਰਚੇ ਨੂੰ ਪਾੜ ਕੇ ਖੰਡਿਆਤਾ ਸੰਯੁਕਤ ਮੋਰਚੇ ਦੇ ਅੰਦੋਲੇ ਨੂੰ ਫੇਰ ਕਰਤਾ ਅੱਜ ਅਸੀਂ ਤੁਹਾਨੂੰ ਖਗਰਾਲੇ ਦੀ ਮੰਡੀ ਤੋਂ ਦੱਸਦੇ ਹਾਂ ਕਿ ਆਕੇ ਦੇਖ ਲੈ ਕਿ ਸੰਯੁਕਤ ਮੋਰਚਾ ਜਿਉਂਦਾ ਹੈ ਕਿ ਪਿਛਲੇ ਸਾਂ ਲੈ ਰਿਹਾ ਹੈ ਸੰਯੁਕਤ ਮੋਰਚਾ ਚੜ੍ਹਦੀ ਗਲਾਚ ਹੈ ਹੌਸਲੇ ਬਰੰਦ ਚ ਹੈ ਆਗਲੇ ਤੇਰੇ ਕਿਸੇ ਹਮਲੇ ਦੀ ਤਿਆਰੀ ਦਾ ਮੂੜ ਮੋ ਜਵਾਬ ਦੇਣ ਦੇ ਰਹੁਚ ਹੈ ਸੋ ਸਾਥੀਓ ਵੱਡੀ ਲੜਾਈ ਸਾਡੇ ਸਾਹਮਣੇ ਹੈ ਉਹਦੀ ਚਾਦਰ ਤਿਆਰ ਹੋਣਾ ਪਣਾ ਅਸੀਂ ਹੜ ਪੀੜਤ ਲੋਕਾਂ ਦਾ ਇਮਾਨਦਾਰੀ ਰਵਾਂਗੇ ਅਸੀਂ ਨਰਮੇ ਆਲੇ ਤੁਸਲੇ ਤੇ ਵੀ ਲੜਾਂਗੇ ਅਸੀਂ ਜਿਹੜੀ ਸਹਿਕਾਰੀ ਸਭਾ ਦੀਆਂ ਸਮੱਸਿਆਵਾਂ ਨੇ ਉਹਨਾਂ ਤੇ ਵੀ ਗੱਲ ਕਰਾਂਗੇ ਅਸੀਂ ਗੱਲੇ ਦਾ ਬਕਾਇਆ ਵੀ ਲੈਣਾ ਹੈ ਇਹ ਸਾਰੀਆਂ ਮੰਗਾਂ ਤੇ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਜੱਟੇ ਨਵੀਂ ਇੱਕ ਮੋਕਲੇ ਤੇ ਜੱਟਕੇ ਨਿਕਲਾਂਗੇ ਸਮਰਾਲੇ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਵਾਦ ਇੱਕ ਮੇਰੀ ਬੇਨਤੀ ਹੈ ਸਿਰਫ ਤੇ ਸਿਰਫ ਮੇਰੀ ਜੱਦੇ ਬੰਦੀ ਸਾਥੀਓ ਜਦੋਂ ਮੈਂ ਬੋਲ ਕੇ हट ਜਾਣਾ ਤੁਸੀਂ ਦੂਰ ਜਾਣਿਓ ਇਹ ਬਹੁਤ ਮਾੜਾ ਲੱਗਦਾ ਮੇਰੇ ਤੋਂ ਬਾਅਦ ਰਾਜੇਲ ਸਾਹਿਬ ਨੇ ਬੋਲਣਾ ਹੈ ਉਹਨਾਂ ਤੋਂ ਬਾਅਦ ਸਾਡੇ ਸਾਥੀ ਲੇਟ ਆਏ ਨੇ ਜਿਹੜੇ ਦੋ ਕਬਲਾਰੇ ਹੋਰ ਨੇ ਮੇਰੀ ਤੁਹਾਨੂੰ ਬੇਨਤੀ ਹੈ ਜਿੱਥੇ ਦੂਰੋਂ ਆਏ ਹੋ 2 ਮਿੰਟ ਬਾਅਦ ਪਹੁੰਚੋਗੇ ਇਹਨਾਂ ਬਲਾਰਿਆਂ ਨੂੰ ਸੁਣ ਕੇ ਜਾਓ ਮੀ ਆਵੇ ਕਣੀ ਆਵੇ ਕੁਛ ਵੀ ਆਵੇ ਪੜਾਹ ਤੋਂ ਖਛਣਾ ਨਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ